ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਗੋਬਿੰਦ ਲਾਲ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ।
ਅਹ ਅੱਜ ਇਕੱਠ ਕੀਤਾ, ਕੀ ਕਰਨਾ ਜੀ?
ਕੱਟ ਗਿਆ ਜੀ। ਸਾਡੇ ਮਾਤਾ ਸ਼ੀਤਲਾ ਮਾਤਾ ਮੰਦਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ ਪੰਜ ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ ਸਵਾ ਕੁ ਪੰਜ, ਪੰਜ ਵੀਹ ਤੇ ਦੇਖਿਆ ਤਾਂ ਮੰਦਰ ਦਾ ਗੱਲਾ ਨਹੀਂ ਸੀ।
ਅਹ ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਅਹ, ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ। ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਂਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।